ਨਾਤੇ ਜੋ ਆ ਚੱਲ ਚੱਲ ਰਿਹਾ ਵੀ ਅੱਜ ਪਰਮਿੰਦਰ ਜੀ ਵੀ ਆਏ ਨੇ ਅਕਾਲ ਤਖਤ ਸਾਹਿਬ ਨੇ ਬੁਲਾਏ ਨੇ ਇਹ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਨੇ ਐਸੇ ਤਰ੍ਹਾਂ ਹੀ ਮਾਰਚ 2014 ਦੀ ਗੱਲ ਹੈ ਮਾਰਚ 2014 ਦੇ ਵਿੱਚ ਸਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਮੁਖੀ ਸੀਗੇ ਰਾਮ ਸਿੰਘ ਉਹਦੇ ਅਰਸ਼ ਧੂਰੀ ਵਰਗੇ ਉਹਨਾਂ ਦੀ ਮੀਟਿੰਗ ਦਾ ਅਰੇਂਜ ਕੀਤਾ ਭੂਂਦਰ ਸਾਹਿਬ ਨੇ ਉਹਦੇ ਘਰੇ ਕੰਨੇ ਵਾਲੇ ਪਿੰਡ ਦੇ ਵਿੱਚ ਸਬੂਤ ਹੈਗੇ ਨੇ ਉਹਦੇ ਬਤੇ ਨੇ ਆਪਾਂ ਸਭ ਉਹਦਾ ਚਸ਼ਮਿੰਦੀ ਦੀ ਗਵਾਹ ਨੇ ਜੀ ਵੀਡੀਓ ਬਣਾਈ ਹੈ ਜੋ ਐਸਜੀਪੀਸੀ ਮੈਂਬਰ ਨੇ ਜੀ ਨਹੀਂ ਵੀਡੀਓ ਨਹੀਂ ਸੀ ਉਹਦਾ ਜ਼ਿਕਰ ਕੀਤਾ ਵੀਡੀਓ ਦੇ ਵੀ ਦੇਵਾਂਗੇ ਜੀ ਸਾਡੇ ਕੋਲੇ ਹੈਗੀ ਹੈ ਤੇ ਉਸ ਤੋਂ ਬਾਅਦ ਉਹਦਾ ਆ 2 ਅਗਸਤ ਨੂੰ ਜਿਹੜਾ ਸ਼ਬਦਕਾਲਮ ਜੀ ਅਜੀਤ ਸਰਗੋਸ਼ੀਆਂ ਦੇ ਵਿੱਚ ਅਜੀਤ ਦੇ ਵਿੱਚ ਸਰਗੋਸ਼ੀਆਂ ਉਹਨੇ ਉਹਦਾ ਜ਼ਿਕਰ ਕਰਤਾ ਵੀ ਮਾਨਸਾ ਦੇ ਕਿਸੇ ਅਕਾਲੀ ਲੀਡਰ ਦੇ ਘਰ ਇੱਕ ਸਿਆਸੀ ਵਿੰਗ ਦੇ ਡੇਰੇ ਸਿਆਸੀ ਵਿੰਗ ਦੇ ਜਿਹੜੇ ਹੈਗੇ ਨੇ ਉਹ ਬੰਦਿਆਂ ਨਾਲ ਮੀਟਿੰਗ ਹੋਈ ਹੈ ਪੂਂਦਰ ਸਾਹਿਬ ਦੀ ਤੇ ਹੋਰ ਵੀ ਜ਼ਿਕਰ ਕੀਤਾ ਉਹਨੇ ਜੀ ਉਹ ਜਦੋਂ ਅਸੀਂ ਬਰੀਕੀ ਚ ਗਏ ਸਾਨੂੰ ਪਤਾ ਲੱਗ ਗਿਆ ਵੀ ਇਹ ਮੀਟਿੰਗ ਹੋਈ ਹੈ ਕਨਫਰਮ ਹੋ ਗਈ ਸਾਡੇ ਉਹ ਮੈਂਬਰ ਐਸਜੀਪੀਸੀ ਨੇ ਜਿਹੜੇ ਐਡਜੈਕਟਿਵ ਮੈਂਬਰ ਵੀ ਰਹੇ ਨੇ ਮਿੱਠੂ ਸਿੰਘ ਕਾਨੇਗੇ ਨੇ ਉਹਦੀ ਕਨਫਰਮੇਸ਼ਨ ਕਰਤੀ ਤੇ ਫਿਰ ਸਾਡੀ ਡਿਊਟੀ ਬਣੀ ਤੇ ਅਸੀਂ ਇਹ ਵੀ ਆਪਣ ਜਾ ਕੇ ਅਕਾਲਤਖਰ ਸਾਹਿਬ ਤੇ ਬੇਨਤੀ ਕਰੀਏ ਵੀ ਇਹਨਾਂ ਨੂੰ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਤਾ ਜਿਹੜੇ ਗਨਾਹਗਾਰ ਨੇ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਆਪਣੇ ਘਰੇ ਮੀਟਿੰਗ ਬੁਲਾਈ ਇੱਕ ਤਾਂ ਮਿਲਦੇ ਨੇ ਆਮ ਰਸਤੇਾਂ 'ਚ ਮਿਲ ਗਏ ਕਿਤੇ ਹੋਟਲਾਂ 'ਚ ਮਿਲ ਗਏ ਇਹਨਾਂ ਨੇ ਘਰੇ ਮੀਟਿੰਗ ਕਰਵਾਈ ਹੈ ਓਸੀਜੀ ਜਿਹੜਾ ਹੈਗਾ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਾਹਿਬਾਨ ਨੂੰ ਵੀ ਉਹਨਾਂ ਨੂੰ ਵੀ ਤਲਬੋ ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਗਨਾਹ ਕਰਨੇ ਦੋਸ਼ੀ ਨੇ ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦਿਓ ਉਹਨਾਂ ਨੂੰ ਐਸੇ ਸਮਣਨ ਕਰੋ ਇਹੀ ਬੇਨਤੀ ਲੈ ਕੇ ਅਸੀਂ ਆਏ ਜੀ ਕੋਰ ਕਮੇਟੀ ਜਿਹੜੀ ਅਕਾਲੀ ਦਰ ਦੀਆਂ ਕੋਰ ਕਮੇਟੀਆਂ ਰਹੀਆਂ ਨੇ ਉਹਦੇ ਚ ਬਹੁਤ ਫੈਸਲੇ ਹੁੰਦੇ ਰਹੇ ਨੇ ਵਿਚਾਰੇ ਜਾਂਦੇ ਰਹੇ ਨੇ ਕੋਰ ਕਮੇਟੀਆਂ ਦੇ ਮੈਂਬਰ ਜ਼ਿੰਮੇਵਾਰ ਨਹੀਂ ਤੁਸੀਂ ਨਾ ਨਹੀਂ ਕੋਰ ਕਮੇਟੀ ਦੇ ਮੈਂਬਰ ਤਾਂ ਉਸਦੇ ਵੀ ਜ਼ਿੰਮੇਵਾਰ ਨੇ ਲੇਕਿਨ ਉਹ ਤਾਂ ਕੋਰ ਕਮੇਟੀ ਤੋਂ ਬਿਨਾਂ ਵੀ ਕਿਚਨ ਕੈਬਨਟ ਦੇ ਮੈਂਬਰ ਸੀਗੇ ਕੋਰ ਕਮੇਟੀ ਚ ਬਾਤ ਜਾਂਦਾ ਸੀ ਫੈਸਲਾ ਵਿਚਾਰਨ ਵਾਸਤੇ ਪਹਿਲਾਂ ਪ੍ਰਧਾਨ ਜੀ ਦੇ ਘਰ ਹੁੰਦਾ ਸੀ ਜਵਾਲਲ ਸਾਹਿਬ ਸੀ ਜਾਂ ਸੁਖਵੀਰ ਜੀ ਸੀ ਉਦੋਂ ਭੁੰਦਰ ਸਾਹਿਬ ਨਾਲ ਹੁੰਦੇ ਸੀ ਉਹ ਵੀ ਦੋਸ਼ ਆਇਆ ਉਹਨਾਂ ਕੋਲੇ ਲੇਕਿਨ ਇਹ ਤਾਂ ਜੀ ਬਿਲਕੁਲ ਚਸ਼ਮਿੰਦਰ ਗਵਾਹ ਨਹੀਂ ਦੱਸਦਾ ਵੀ ਉੱਥੇ ਦੋ ਤਿੰਨ ਘੰਟੇ ਮੀਟਿੰਗ ਹੋਈ ਹੈ 2014 ਚ ਹੋਈ ਹੈ ਪਤਾ ਨਹੀਂ ਕਿਸ ਮਸਲੇ ਤੇ ਹੋਈ ਹੈ 2014 ਚ ਮੀਟਿੰਗ ਹੁੰਦੀ ਹੈ 15 ਦੇ ਵਿੱਚ ਇਹ ਮਾਮਲੇ ਸਾਰੇ ਆ ਜਾਂਦਾ ਜਿਹੜਾ ਮਾਫੀ ਦਾ ਜਿਹੜਾ ਜੀ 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 ਇਹਦੇ ਨਾਲ ਵੀ ਰਿਲੇਟਡ ਫਿਲਮ ਨੂੰ ਜਿਹੜੀ ਆਪਣੀ ਨਹੀਂ ਦੇਖੋ ਇਹਦੇ ਨਾਲ ਰਿਲੇਟਡ ਵੀ ਹੋ ਸਕਦਾ ਜੀ ਇਸ ਮਸਲੇ ਤੇ ਮੀਟਿੰਗ ਜਿਹੜੀ ਹੈ ਇਹਦੇ ਨਾਲ ਸੰਬੰਧਿਤ ਵੀ ਹੋ ਸਕਦੀ ਹੈ ਮਾਫੀ ਵਾਲੇ ਨਾਮ ਤੇ ਜਾਂ ਆਪਣਾ ਵੋਟਾਂ ਲੈਣ ਦੇ 14 ਚ ਵੋਟਾਂ ਵੀ ਆਈਆਂ ਸੀ ਪਾਰਲੀਮੈਂਟ ਦੀਆਂ ਉਸ ਮਸਲੇ ਦੀ ਵੀ ਆ ਸਕਦੀ ਹੈ ਜੀ ਸਾਡਾ ਕੋਈ ਭੁੰਦਰ ਸਾਹਿਬ ਨਾਲ ਜਾਤੀ ਰੰਜਿਸ਼ ਨਹੀਂ ਅਸੀਂ ਉਹਨਾਂ ਦੇ ਲੋਕਾਂ ਉਹਨਾਂ ਦੇ ਨੇੜੇ ਆ ਲੇਕਿਨ ਜੋ ਸਾਰੇ ਇੰਨਾ ਵੱਡਾ ਮਤਲਬ ਕਿ ਜਿਹੜਾ ਘਟਨਾਕਰਮ ਵਾਪਰ ਰਹੇ ਨੇ ਅਸੀਂ ਆਪਣੀ ਡਿਊਟੀ ਸਮਝੀ ਇੱਥੇ ਆਉਣ ਦੀ ਕਿ ਅਸੀਂ ਵੀ ਜਾ ਕੇ ਦੱਸੀਏ ਵੀ ਉਹਨਾਂ ਨੇ ਮੀਟਿੰਗ ਕਰੀ ਹੈ ਆਪਦੇ ਘਰ ਬਲਾ ਕੇ ਕਰੀ ਹੈ ਜਿਨ੍ਹਾਂ ਨੂੰ ਹੁਕਮਨਾਮਾ ਕੱਲ ਤੱਕ ਸਭ ਤੋਂ ਹੋਇਆ ਹੋਵੇ ਵੀ ਇਹਨਾਂ ਨਾਲ ਵਰਤਵਾਰਾ ਨਹੀਂ ਕਰਨਾ ਉਹ ਤਾਂ ਅਕਾਲ ਤਖਤ ਦੇ ਹੁਕਮਾਂ ਅੰਮਨ ਦੀ ਬੱਗੇ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਫੈਸਲਾ ਕਰਨ ਦੇ ਵਿੱਚ ਕਾਲੀ ਨਹੀਂ ਕਰਨੀ ਚਾਹੀਦੀ ਹੋਰ ਵੀ ਇਹਦਾ ਨਿਚੋੜ ਕੱਢ ਲੈਣਾ ਚਾਹੀਦਾ ਜਿਹੜਾ ਇਹ ਫੈਸਲਾ ਹੈ ਜੀ ਕੋਈ ਵੀ ਫੈਸਲਾ ਹੋਵੇ ਨਹੀਂ ਦੇਖੋ ਇਹਦੇ ਬਾਰੇ ਅਕਾਲ ਤਖਤ ਸਾਹਿਬ ਬਾਰੇ ਤਾਂ ਮੈਂ ਅਕਾਲ ਤਖਤ ਦੇ ਜਿਹੜੇ ਹੈਗੇ ਨਾ ਉਹਦੇ ਵਿੱਚ ਫੈਸਲੇ ਜਿਆ ਕਰਨ ਵਾਲੇ ਉਹਦੇ ਬਾਰੇ ਮੈਂ ਕੋਈ ਚੁੱਪਣੀ ਨਹੀਂ ਕਰ ਸਕਦਾ ਮੁੱਛੇ ਸਿੱਖ ਪਾਉਂਦੇ ਆ ਜਿਹੜੇ ਕਿ ਇਸ ਫੈਸਲੇ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਵੇਂ ਦਾ ਮਨ ਤੇ ਕਿਵੇਂ ਦਾ ਫੈਸਲਾ ਹੋਣਾ ਹੈ ਤਾਂ ਨਹੀਂ ਉਹ ਤਾਂ ਜੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ ਜੀ ਮੈਂ ਤਾਂ ਉਹਨੂੰ ਮੈਂ ਤਾਂ ਕਿ ਨਵਾਂ ਸਿੱਖਾਂ ਮੈਂ ਤਾਂ ਉਹਨੂੰ ਕੋਈ رائے ਵੀ ਨਹੀਂ ਜੋ ਕਰਨਗੇ ਆਸ ਹੈ ਸਾਨੂੰ ਬਹੁਤ ਵੱਡੀ ਸਾਨੂੰ ਬਹੁਤ ਵੱਡੀ ਸ਼ਰਧਾ ਹੈ ਵੀ ਅਕਾਲ ਤਖਸਬ ਦੇ ਸਿੰਘ ਸਾਹਿਬਾਨ ਨੇ